ਰਟੌਲ ਰੋਹੀ ਦੇ ਵਿੱਚ ਖੜੇ ਆ ਤੇ ਰਟੌਲ ਰੋਹੀ ਦਾ ਟਰੈਕਟਰ ਆ। ਪਹਿਲਾਂ ਤਾਂ ਮੈਂ ਤੁਹਾਨੂੰ ਟਰੈਕਟਰ ਦੀ ਹਾਲਤ ਦਿਖਾਉਣਾ। ਇਹ ਬਾਈ ਮਦਦ ਵਾਸਤੇ ਆਇਆ ਸੀ, ਜਿਹੜੀ ਕਿ ਅੱਜ ਅੱਗ ਲੱਗੀ ਆ, ਤੇ ਬਾਈ ਹੈਗਾ ਵੀ ਛੋਟੀ ਖੇਤੀ ਵਾਲਾ ਬਾਈ ਹੈ, ਤੇ ਬਾਈ ਨੇ ਮਦਦ ਵਾਸਤੇ ਆਏ ਤੇ ਪੂਰਾ ਟਰੈਕਟਰ ਮੱਚ ਗਿਆ ਤੇ ਵਾਹਵਾ ਨੁਕਸਾਨ ਹੋਇਆ। ਬਾਈ, ਕੀ ਗੱਲ ਹੋਈ ਆ?
ਬਾਈ, ਕੁਛ ਨਹੀਂ ਵੀਰੇ, ਅੱਗ ਲੱਗੀ ਸੀਗੀ ਤੇ ਅਸੀਂ ਘਰ ਡੈਡੀ ਕਹਿੰਦਾ ਟਰੈਕਟਰ ਕੱਢ ਲੈ, ਹਲ ਪਾ ਗਿਆ ਵੀਰੇ, ਮੈਂ ਤਾਂ ਅੱਗ ਬੁਝਾਉਂਦਾ ਪਿਆ ਸੀ ਤੇ ਪਿੱਛੋਂ ਅੱਗ ਪੈ ਗਈ ਟਰੈਕਟਰ ਨੂੰ।
ਪਿੱਛੋਂ ਅੱਗ ਪੈ ਗਈ ਵੀਰੇ?
ਹਾਂਜੀ, ਪਰਾਲੀ ਫਸ ਗਈ ਹਲਾਂ 'ਚ।
ਅੱਛਾ, ਤੁਸੀਂ ਮਦਦ ਵਾਸਤੇ ਆਏ ਸੀ ਵੀਰੇ?
ਹਾਂਜੀ, ਹਾਂਜੀ ਬਾਈ। ਮੈਂ ਕਿਹਾ ਵੀਰੇ ਇੱਧਰ ਗਾਂਹ ਨਾ ਅੱਗ ਵੱਜ, ਮੈਂ ਉੱਧਰ ਹਲ ਵਾਰਦਾ ਸੀ ਤੇ ਪਰਾਲੀ ਫਸ ਗਈ, ਪਰਾਲੀ ਫਸਣ ਕਾਰਨ ਟਰੈਕਟਰ ਤੇ ਅੱਗ ਪੈ ਗਈ ਸਾਰੇ ਨੂੰ।
ਅੱਛਾ, ਹੋਰ ਤਾਂ ਨਹੀਂ ਬਾਈ ਕੋਈ ਹੋਰ ਨੁਕਸਾਨ ਤਾਂ ਨਹੀਂ ਹੋਇਆ ਕੋਈ? ਤੁਸੀਂ ਸਹੀ ਹੋ?
ਆ ਬਾ ਟਰੈਕਟਰ ਦਾ ਹੀ ਆ ਜੀ ਬਸ।
ਟਰੈਕਟਰ ਦਾ ਹੀ ਆ।
ਬਾਕੀ ਤਾਂ 3 ਲੱਖ ਰੁਪਏ ਦਾ ਹੋ ਗਿਆ ਕੰਮ।
ਤੁਹਾਡਾ ਬਈ ਆਪਦਾ ਵਾਹਣ ਕਿੰਨਾ?
ਮੇਰੇ ਕੋਲ 8 ਕਿੱਲੇ।
8 ਕਿੱਲੇ ਆ।
ਮੇਰੇ ਕੋਲ ਤਾਂ ਬਸ 2.5 ਕਿੱਲੇ, 2.5, 3।
ਇਹ ਟਰੈਕਟਰ ਤੁਹਾਡਾ ਬਈ ਇਹ?
ਇਹ ਤਾਂ ਮੇਰਾ ਹੀ।
ਅੱਛਾ, 2.5 ਕਿੱਲੇ ਆ ਤੁਹਾਡੇ ਕੋਲ, ਟਰੈਕਟਰ ਤੁਹਾਡਾ ਇਹ?
ਇਹ ਤਾਂ ਮੇਰਾ ਹੀ।
ਤੇ ਪਿਛਲੀ ਵਾਰੀ ਲਿਆ ਟਰੈਕਟਰ ਇਹ?
ਹਾਂ, ਪਿਛਲੀ ਵਾਰ ਝੋਨੇ ਝਾਨੇ ਲਾ ਕੇ ਲਿਆ ਜੀ।
ਝੋਨਾ ਲਾ ਕੇ ਲਿਆ ਸੀਗਾ। ਇਹ ਲੋਨ ਤੇ ਲਿਆ ਬਈ ਟਰੈਕਟਰ?
ਹਾਂ।
ਬਈ ਆਹ ਦੇਖੋ ਬਾਈ, 2.5 ਕਿੱਲੇ ਵਾਲਾ ਤੇ ਇਹਨੇ ਟਰੈਕਟਰ ਲਿਆਂਦਾ ਲੋਕਾਂ ਮਦਦ ਕਰਨ ਵਾਸਤੇ, ਜਿਹੜਾ ਕਿ ਅੱਗ ਲੱਗੀ ਸੀ ਤੇ ਟਰੈਕਟਰ ਪੂਰਾ ਝੁਲਸ ਗਿਆ। ਤੇ ਇਹ ਰਟੌਲ ਰੋਹੀ ਦੇ ਗੱਲ ਆ ਬਈ, ਰਟੌਲ ਰੋਹੀ ਦੇ ਵਿੱਚ ਖੜੇ ਆ ਇਸ ਵਕਤ ਅਸੀਂ।